ਹਾਂਜੀ ਬਾਈ ਜੀ, ਇਸ ਵੀਡੀਓ 'ਚ ਆਪਾਂ ਤੁਹਾਡੇ ਲਈ ਸਿਰਫ 700 ਘੰਟੇ ਚੱਲਿਆ ਹੋਇਆ Sonalika ਟ੍ਰੈਕਟਰ ਲੈ ਕੇ ਆਏ। ਇੱਕ ਬਾਈ ਜੀ 11 6.5 ਦੀ ਟਰਾਲੀ ਆ ਗਈ, ਇੱਕ ਹਲ ਵਿਕਾਊ ਆ। ਪਹਿਲਾਂ ਗੱਲ ਕਰਾਂਗੇ ਬਾਈ ਜੀ Sonalika ਟ੍ਰੈਕਟਰ ਬਾਰੇ। ਪਹਿਲਾਂ ਚੈਨਲ ਨੂੰ Subscribe ਮੇਰੇ ਭਰਾਵਾਂ ਨੇ ਜਰੂਰ ਕਰ ਲਿਓ। ਜੇ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਤੇ ਲਾਈਕ ਜਰੂਰ ਕਰਿਆ ਕਰੋ। 62801 37325 ਮੇਰਾ ਮੋਬਾਈਲ ਨੰਬਰ, ਐਡ ਕਰਵਾਉਣ ਲਈ ਸੰਪਰਕ ਤੁਸੀਂ ਮੇਰੇ ਨਾਲ ਕਰ ਸਕਦੇ ਹੋ ਬਾਈ ਜੀ। ਮਾਡਲ ਵਗੈਰਾ ਹੈਗਾ ਟ੍ਰੈਕਟਰ ਦਾ ਤੇ ਮੋਬਾਈਲ ਨੰਬਰ ਹੈਗਾ ਵੀਰ ਦਾ 9877249083 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ 2020 ਮਾਡਲ ਟ੍ਰੈਕਟਰ ਆ ਬਾਈ ਜੀ, ਪੰਜਾਬ ਨੰਬਰ ਦਾ ਟ੍ਰੈਕਟਰ ਆ। ਸਾਰਾ ਟ੍ਰੈਕਟਰ ਹੀ ਬਾਈ ਜੀ 700 ਘੰਟੇ ਚੱਲਿਆ ਹੋਇਆ ਹੈਗਾ, ਸਿਰਫ 700 ਘੰਟੇ ਚੱਲਿਆ ਹੋਇਆ ਹੈਗਾ। ਇੰਜਨ, ਗੀਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਹੈਗੀ। ਬਾਕੀ ਬਾਈ ਤੇ ਚਲਾਏਗਾ, ਤੁਸੀਂ ਵੀ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਪਾਵਰ ਸਟੀਅਰਿੰਗ ਆ, 60 ਪੈਸੇ ਟਾਇਰ ਆ ਬਾਈ ਜੀ। ਪਹਿਲੇ ਨਾਮ ਦਾ ਟ੍ਰੈਕਟਰ ਆ। ਰੇਟ ਇਹਦਾ ਹੈਗਾ 5 ਲੱਖ ਤੇ 30,000 ਰੁਪਏ ਟ੍ਰੈਕਟਰ ਦੀ ਡਿਮਾਂਡ ਆ ਬਾਈ ਜੀ। ਤੇ ਬਾਕੀ ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਆਪਾਂ ਕਰ ਦਿਆਂਗੇ, ਤੁਸੀਂ ਵੀ ਆਪਦੀ ਤਸੱਲੀ ਕਰਕੇ ਲੈ ਕੇ ਆਇਆ ਕਰੋ ਵੀਰੇ। ਇੱਕ ਆ ਹਲ ਵਿਕਾਊ ਆ, ਮੋਬਾਈਲ ਨੰਬਰ ਹੈਗਾ ਵੀਰ ਦਾ 7696724855, 7696724855 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਇੱਕ ਬਾਈ ਜੀ ਆ 11 ਹਲ ਵਿਕਾਊ ਆਗੇ, ਪੂਰੇ ਘੈਂਟ ਹਲ ਪਿਆ ਬਾਈ ਜੀ, ਵਧੀਆ ਕੰਡੀਸ਼ਨ ਦੇ, ਪੂਰੇ ਫੁੱਲ ਹੈਵੀ ਆ। ਰੇਟ ਇਹਨਾਂ ਦਾ ਹੈਗਾ 22,000 ਰੁਪਇਆ, ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਕਰ ਦਿਆਂਗੇ। ਵਧੀਆ ਕੰਪਨੀ ਦੇ ਬਣੇ ਹੋਏ ਆ ਬਾਈ ਜੀ। ਇੱਕ ਆ ਟਰਾਲੀ ਵਿਕਾਊ ਆ ਬਾਈ ਜੀ, 94637 18059 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਤੇ ਟਰਾਲੀ ਬਾਰੇ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਆ ਸਾਰੀ ਬਾਤ। 11 6.5 ਦੀ ਬਾਈ ਜੀ ਟਰਾਲੀ ਆ ਇਹ, ਪੂਰੀ ਫੁੱਲ ਹੈਵੀ ਬਣੀ ਹੋਈ ਆ, ਵਧੀਆ ਕੰਡੀਸ਼ਨ ਆ ਗਈ, ਚੈੱਕ ਕਰ ਸਕਦੇ ਹੋ। ਵਧੀਆ ਰੰਗ ਪੇਂਟ ਹੋਇਆ ਵਾ, ਡਬਲ ਟਾਇਰੀ ਟਰਾਲੀ ਆ ਇਹ। ਰੇਟ ਦੀ ਗੱਲ ਕਰੀਏ ਤਾਂ ਰੇਟ ਇਹਦਾ ਹੈਗਾ 1,32,000 ਰੁਪਏ ਟਰਾਲੀ ਦੀ ਡਿਮਾਂਡ ਆ ਬਾਈ ਜੀ। ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਆਪਾਂ ਕਰ ਦਿਆਂਗੇ। ਜੇ ਵੀਡੀਓ ਚੰਗੀ ਲੱਗਦੀ, ਸ਼ੇਅਰ ਤੇ ਲਾਈਕ ਜ਼ਰੂਰ ਕਰੋ।